ਬਠਿੰਡਾ ਦੇ ਅੰਦਰ ਬਠਿੰਡਾ ਪੁਲਿਸ ਦੇ ਲਈ ਸਿਰਦਰਦੀ ਬਣੇ ਊਠਾਂ ਦਾ ਮਾਮਲਾ ਹੁਣ ਸੁਲਝਿਆ। ਰਾਜਸਥਾਨ ਦੀ ਇੱਕ ਸੰਸਥਾ ਨੂੰ ਮਾਨਯੋਗ ਅਦਾਲਤ ਵੱਲੋਂ ਇਹ ਊਠ ਕੀਤੇ ਗਏ ਸਪੁਰਦ। ਇੱਥੇ ਆਪਣਾ ਸੀਨੀਅਰ ਵਕੀਲ ਵੱਲੋਂ ਦਿੱਤੀ ਗਈ ਇਸ ਸੰਬੰਧੀ ਜਾਣਕਾਰੀ। ਮਾਮਲਾ 30 ਨਵੰਬਰ ਨੂੰ ਬਠਿੰਡਾ ਦੇ ਅੰਦਰ ਤਸਕਰੀ ਦੇ ਮਾਮਲੇ ਦੇ ਵਿੱਚ ਫੜੇ 12 ਊਠਾਂ ਦਾ। ਬਠਿੰਡਾ ਦੇ ਕੋਰਟ ਕੰਪਲੈਕਸ ਵਿਖੇ ਬੁੱਧਵਾਰ ਨੂੰ 3:30 ਵਜੇ ਦੇ ਲਗਭਗ ਐਡਵੋਕੇਟ ਮੋਹਿਤ ਗਰਗ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜੋ ਤਸਕਰੀ ਦੇ ਮਾਮਲੇ ਦੇ ਵਿੱਚ 12 ਊਠ ਫੜੇ ਗਏ ਸਨ ਅਤੇ ਉਸ ਦੀ ਰਖਵਾਲੀ ਬਠਿੰਡਾ ਪੁਲਿਸ ਵੱਲੋਂ ਕੀਤੀ ਜਾ ਰਹੀ ਸੀ ਇੱਕ ਗਊਸ਼ਾਲਾ ਦੇ ਵਿੱਚ ਰੱਖ ਕੇ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਮਾਨਯੋਗ ਅਦਾਲਤ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਗਈ ਸੀ ਅਤੇ ਉਸ ਦਾ ਫੈਸਲਾ ਅੱਜ ਆ ਚੁੱਕਾ ਹੈ। ਉਹਨਾਂ ਕਿਹਾ ਕਿ ਇਸ ਊਠ ਦੀ ਸਪੁਰਦਾਰੀ ਜਿਹੜੇ ਵਿਅਕਤੀ ਇਸ ਦੀ ਆਪਣਾ ਤਸਕਰੀ ਕਰਦੇ ਸਨ, ਉਹਨਾਂ ਵੱਲੋਂ ਵੀ ਮੰਗੀ ਗਈ ਸੀ, ਲੇਕਿਨ ਮਾਨਯੋਗ ਅਦਾਲਤ ਵੱਲੋਂ ਉਹਨਾਂ ਨੂੰ ਸਪੁਰਦਾਰੀ ਨਾ ਦੇ ਕੇ ਰਾਜਸਥਾਨ ਦੀ ਇੱਕ ਸੰਸਥਾ ਨੂੰ ਇਹਦੀ ਸਪੁਰਦਾਰੀ ਦਿੱਤੀ ਗਈ ਹੈ ਤੇ ਇਹ ਹੁਣ ਮਾਨਯੋਗ ਅਦਾਲਤ ਦੇ ਹੁਕਮਾਂ ਦੇ ਨਾਲ ਹੁਣ ਇਹ ਰਾਜਸਥਾਨ ਵਿਖੇ ਆਪਣਾ ਜਾਣਗੇ ਅਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਇਸ ਦੇ ਜੋ ਆਪਣਾ ਖਰਚਾ ਹੈ, ਉਸ ਦਾ ਵੀ ਮਾਨਯੋਗ ਅਦਾਲਤ ਦੇ ਵਿੱਚ ਇੱਕ ਆਪਣਾ ਪਟੀਸ਼ਨ ਦਾਇਰ ਕੀਤੀ ਜਾਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਐਡਵੋਕੇਟ ਮੋਹਿਤ ਗਰਗ।
ਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜੀ ਸੰਸਥਾ ਤੇ ਕਿੱਥੋਂ ਆਏ ਤੁਸੀਂ?
मेरा नाम पंकज सैन है, गौ रक्षा दल का मेंबर हूं मैं और हमारी जो महावीर कैमल सेंचुरी सिरोही में है, उसका वॉलंटियर हूँ।
ਕੀ ਮਾਮਲਾ ਜਿਹੜਾ ਇੱਕ ਊਠਾਂ ਦੀ ਤੁਹਾਨੂੰ ਅੱਜ ਆਪਸ ਸਪੁਰਦਾਰੀ ਮਿਲੀ ਹੈ, ਕਿਸ ਤਰ੍ਹਾਂ ਦੀ ਮਾਮਲਾ ਸੀ ਇਹ?
ये 30/11 को ऊंट पकड़े गए थे बठिंडा में। 12 ऊंट ये है जो तस्करी के लिए, कटने के लिए बिहार जा रहे थे। तो हमने ये अदालत से रिक्वेस्ट की थी कि ये लोग ऊंटों को काटने के लिए लेके जाते हैं, ये स्टेट एनिमल ऑफ राजस्थान है, जो कि नहीं जाना चाहिए। तो जो जज साहब है महेश शर्मा जी, उन्होंने बहुत ही अच्छी सुनवाई करी हमारी इसके लिए। और क्योंकि यहाँ की जो लोकल टीम है वो इसको निभा नहीं पा रही थी, तो जो बाबा रुपिंदर सिंह जी हैं, यहाँ के प्रधान है जो, उन्होंने रिक्वेस्ट की थी हमारे प्रधान जी जो राष्ट्रीय अध्यक्ष हैं श्री सतीश कुमार जी से कि इस केस को देखें। तो उन्होंने मेरी ड्यूटी लगाई थी इसके लिए, तो मैं यहाँ आया हूँ। और हमारे वकील साहब जो हमारे बहुत ही सीनियर हैं यहाँ के और बहुत ही अच्छा इन्होंने केस को लड़ा, मोहित गर्ग जी, बहुत ही अच्छा केस को लड़ा और इतनी जल्दी ऑर्डर लेके आए हैं। पंजाब में पहली बार कैमल्स के लिए ऐसा ऑर्डर आ रहा है और आने वाले समय में पंजाब में जहां भी ऊंट पकड़े जाएंगे, उनके लिए ये बहुत ही अच्छी पहल है और बहुत ही अच्छा प्रयास है।
कहाँ रखोगे आप इसे, उसको जाकर?
जी?
आप इसको कहाँ रखोगे ले जाकर के?
ये ऊंट जो अभी बुलाडे वाला गौशाला में रखे गए हैं, इनको हम राजस्थान में लेके जाएंगे, महावीर कैमल सेंचुरी, क्योंकि ये स्टेट एनिमल ऑफ राजस्थान है और राजस्थान ही इनका नेचुरल हैबिटेट है और कहीं ये रह भी नहीं सकते और ये बहुत कम रह गए हैं, इसलिए इनको रेस्क्यू करना, बचाना बहुत ज्यादा जरूरी है। तो इनको भी राजस्थान लेके जाएंगे और वहां इनकी देखरेख करेंगे।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਜਿਹੜਾ
ਮੈਂ ਸੁਰਿੰਦਰਪਾਲ ਸਿੰਘ ਖੋਖਰ ਐਡਵੋਕੇਟ ਹਾਂ। ਜੋ ਇਹ ਕੈਮਲ ਦੇ ਅਗੇਂਸਟ ਕ੍ਰਾਈਮ ਜਿਹੜਾ ਸੀਗਾ, ਇਹ ਪਹਿਲਾਂ ਤਾਂ ਪੁਲਿਸ ਨੇ ਜੋ ਪਰਚਾ ਰਜਿਸਟਰ ਕੀਤਾ ਹੈ, ਉਹ ਬੜਾ ਅੱਛਾ ਸ਼ਲਾਘਾਯੋਗ ਹੈਗਾ ਜੀ। ਫਿਰ ਆਨਰੇਬਲ ਕੋਰਟ ਨੇ ਵਕੀਲ ਸਾਹਿਬ ਦੇ ਐਪਲੀਕੇਸ਼ਨ ਦੇ ਉੱਤੇ ਜੋ ਆਰਡਰ ਕੀਤੇ ਹੈ ਸੁਪਰਦਾਰੀ ਦੇ in favour of Mahadev Camel Sanctuary, ਉਹ ਵੀ ਬੜਾ ਅੱਛਾ ਆਰਡਰ ਪਾਸ ਕੀਤਾ ਹੈਗਾ। ਤੇ ਇਸ ਦੇ ਨਾਲ ਜਿਹੜਾ ਹੈਗਾ ਕ੍ਰਾਈਮ ਅਗੇਂਸਟ ਐਨੀਮਲਸ ਰੁਕਣ ਦਾ ਬਹੁਤ ਅੱਛਾ ਸ਼ਲਾਘਾਯੋਗ ਸਟੈਪ ਹੈਗਾ ਜੀ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ? ਇੱਕ ਉੱਠਾਂ ਦਾ ਮਾਮਲਾ ਸੀਗਾ ਕੋਰਟ।
ਹਾਂਜੀ, ਮੇਰਾ ਨਾਮ ਐਡਵੋਕੇਟ ਮੋਹਿਤ ਗਰਗ ਜੀ। ਇੱਕ 30/11/2024 ਨੂੰ 12 ਊਠ ਪੁਲਿਸ ਵੱਲੋਂ ਜਿਹੜੇ ਹੈਗੇ ਇੱਥੇ ਪਕੜੇ ਗਏ ਸੀ ਜੀ, ਕਨਾਲ ਕਲੋਨੀ ਪੁਲਿਸ ਵੱਲੋਂ। ਉਹਨਾਂ ਦੇ ਕਹਿਣ ਦੇ ਮੁਤਾਬਕ ਇਹ ਸੀ ਵੀ ਇਹ ਤਸਕਰੀ ਕਰਨ ਲਈ ਬਿਹਾਰ ਜਾ ਰਹੇ ਸੀ, ਜਿਹਦੇ ਅੰਡਰ ਪੁਲਿਸ ਨੇ FIR number 191, ਠੀਕ ਹੈ, under section 11A Prevention of Cruelty to Animal Act ਦਰਜ ਕੀਤਾ ਸੀ ਕਨਾਲ ਕਲੋਨੀ ਦੇ ਵਿੱਚ। ਉਸ ਤੋਂ ਬਾਅਦ ਜਿਹੜੇ ਮੌਕੇ ਤੇ ਦੋ ਬੰਦੇ ਸੀ, ਉਹ ਭੱਜ ਚੁੱਕੇ ਸੀ। ਇੱਕ ਟਰੱਕ ਡਰਾਈਵਰ ਤਰਸੇਮ ਸਿੰਘ, ਉਹਨੂੰ ਮੌਕੇ ਤੇ ਹੀ ਜਿਹੜਾ ਹੈਗਾ ਪਕੜ ਲਿਆ ਸੀ। ਉਸ ਤੋਂ ਬਾਅਦ ਇੱਕ ਐਪਲੀਕੇਸ਼ਨ ਊਠਾਂ ਦੀ ਸੁਪਰਦਾਰੀ ਲਈ ਤਰਸੇਮ ਸਿੰਘ ਨੇ ਲਗਾਈ ਸੀ, ਮਾਨਯੋਗ ਕੋਰਟ ਮਹੇਸ਼ ਸ਼ਰਮਾ ਜੀ ਦੀ ਕੋਰਟ ਦੇ ਵਿੱਚ ਲਾਈ ਸੀ। ਇੱਕ ਐਪਲੀਕੇਸ਼ਨ ਸਾਡੇ ਵੱਲੋਂ ਮਹਾਵੀਰ ਕੈਮਲ ਸੈਂਚੁਰੀ, ਜੋ ਕਿ ਊਠਾਂ ਦੀ ਦੇਖਭਾਲ ਕਰਦੀ ਹੈ ਪੂਰੀ ਆਲ ਇੰਡੀਆ ਦੇ ਵਿੱਚ, ਅਸੀਂ ਲਗਾਈ ਗਈ ਸੀ। ਮਾਨਯੋਗ ਜੱਜ ਸਾਹਿਬ ਨੇ ਅੱਜ ਮੀਡੀਆ ਰਿਪੋਰਟਾਂ ਨੂੰ ਦੇਖਦੇ ਹੋਏ ਅਤੇ ਸਾਡੀਆਂ ਦਲੀਲਾਂ ਨਾਲ ਸਹਿਮਤ ਹੁੰਦੇ ਹੋਏ 12 ਊਠਾਂ ਦੀ ਸੁਪਰਦਾਰੀ ਜਿਹੜੀ ਸਾਨੂੰ ਦੇ ਦਿੱਤੀ ਹੈ।
ਕੀ ਮਾਮਲਾ ਸਾਰਾ ਸੀ ਇਹ? ਕੋਈ ਊਠਾਂ ਦੇ ਆਪਣਾ ਕਿਸ ਤਰ੍ਹਾਂ ਦੀ ਸੀ? ਕੀ ਮਾਮਲਾ ਸੀ? ਤਸਕਰੀ ਸੀ, ਕੀ ਸੀ ਮਾਮਲਾ?
ਇਹ ਜੀ ਪੁਲਿਸ ਦੇ ਜਿਹੜੀ ਇਨਵੈਸਟੀਗੇਸ਼ਨ ਦੇ ਅਨੁਸਾਰ ਹੈਗਾ ਵੀ ਇਹ ਤਸਕਰੀ ਕਰਨ ਲਈ ਜਾ ਰਹੇ ਸੀ, ਕਿਉਂਕਿ ਉਹ ਇਸ ਤਰ੍ਹਾਂ ਪਤਾ ਲੱਗਦਾ ਹੈ, ਇਹ 12 ਤੇ 12 ਊਠ ਇੱਕ ਕੈਂਟਰ ਦੇ ਵਿੱਚ ਪੂਰੀ ਤਰ੍ਹਾਂ ਨੱਪ ਕੇ, ਲੱਤਾਂ ਬਾਹਾਂ ਬੰਨ੍ਹ ਕੇ ਉਹਨਾਂ ਨੂੰ ਬਿਠਾਇਆ ਗਿਆ ਸੀ, ਜਿੱਥੋਂ ਕਿ ਸਾਫ਼ ਪਤਾ ਲੱਗਦਾ ਕਿ ਇਹ ਤਸਕਰੀ ਕਰਨ ਲਈ ਬਿਹਾਰ ਜਾ ਰਹੇ ਸੀ, ਕੱਟਣ ਵੱਢਣ ਲਈ।
ਇਹ ਕਿੱਥੇ ਰੱਖੇ ਪਏ ਨੇ ਉੱਠ ਜਿਹੜੇ ਸੀ?
ਇਹ ਜਿਹੜੇ ਊਠ ਹੈ ਜੀ, ਸ਼੍ਰੀ ਚੰਦ ਗਊਸ਼ਾਲਾ ਬੁਢਲਾਡੇ ਵਾਲਾ ਰੱਖੇ ਜੀ, ਪੁਲਿਸ ਦੀ ਨਿਗਰਾਨੀ ਹੇਠ ਇਹ ਉੱਥੇ ਰੱਖੇ ਗਏ ਸੀ।
ਹੁਣ ਤੱਕ ਪੁਲਿਸ ਨੇ ਇਹਨਾਂ ਦੀ ਆਪਣੀ ਨਿਗਰਾਨੀ ਕੀਤੀ ਸਰ?
ਹੁਣ ਇਹਨਾਂ ਦੀ ਨਿਗਰਾਨੀ ਸਾਰੀ ਪੁਲਿਸ ਨੇ ਕੀਤੀ ਜੀ, ਗਊਸ਼ਾਲਾ ਦਾ ਜਿਹੜਾ ਇਹਨਾਂ ਦੀ ਦੇਖਭਾਲ ਕਰਦੀ ਸੀ ਵੈਟਰਨਰੀ ਡਾਕਟਰ ਦੇ ਅੰਡਰ।
ਹੁਣ ਕਿੱਥੇ ਭੇਜੇ ਗਏ ਉੱਠ ਜੀ?
ਹੁਣ ਇਹ ਊਠ ਰਾਜਸਥਾਨ ਜੀ, ਜਿੱਥੇ ਇਹਨਾਂ ਦਾ ਮੇਨ ਹੈਗਾ ਹੋਮ ਟਾਊਨ ਹੈ, ਰਾਜਸਥਾਨ ਹੈ ਊਠਾਂ ਦਾ, ਉੱਥੇ ਹੁਣ ਇਹ ਭੇਜੇ ਗਏ ਜੀ ਬਾਹਰ।
ਕੀ ਕਹਿਣਾ ਚਾਹੁੰਦੇ ਜਿਹੜੇ ਇਸ ਤਰ੍ਹਾਂ ਦੇ ਲੋਕ ਜਿਹੜੇ ਹੈਗੇ ਨੇ ਤਸਕਰੀ ਕਰਦੇ ਨੇ, ਉਹਨਾਂ ਦੇ ਖਿਲਾਫ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ?
ਇਸ ਤਰ੍ਹਾਂ ਦੇ ਇਹੀ ਹੈ ਵੀ ਜਿਹੜੇ ਸਮਾਜ ਸੇਵੀ ਲੋਕਾਂ ਵੱਲੋਂ ਇੱਕ ਮੁਹਿੰਮ ਚਲਾਈ ਗਈ ਸੀ, ਜੋ ਵੀ ਇਸ ਤਰ੍ਹਾਂ ਦੇ ਪਸ਼ੂਆਂ ਦੀ ਜਾਂ ਹੋਰ ਤਸਕਰੀ ਹੁੰਦੀ ਹੈ, ਉਹਨੂੰ ਰੋਕਣ ਲਈ ਇੱਕ ਬੜਾ ਵਧੀਆ ਪੁਲਿਸ ਨੂੰ ਵੀ ਅਸੀਂ ਸ਼ਲਾਘਾਯੋਗ ਕੰਮ ਮੰਨਦੇ ਹਾਂ ਕਿ ਪੁਲਿਸ ਨੇ ਮੌਕੇ ਤੇ ਟਰੱਕ ਫੜ ਕੇ ਉਸਦੇ ਖਿਲਾਫ ਕਾਰਵਾਈ ਕੀਤੀ।